ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਡੇ ਨਿਊਜ਼ ਸੈਗਮੈਂਟ ਵਿੱਚ। ਅੱਜ ਅਸੀਂ ਗੱਲ ਕਰਾਂਗੇ Balwant Singh Rajoana ਦੇ ਮਾਮਲੇ ਬਾਰੇ, ਜਿਸ ਦੀ ਰਿਹਾਈ ਦੀ ਮੰਗ ਸਿੱਖ ਸੰਗਠਨਾਂ ਅਤੇ ਸਿਆਸੀ ਆਗੂਆਂ ਵੱਲੋਂ ਜ਼ੋਰ-ਸ਼ੋਰ ਦੇ ਨਾਲ ਉਠਾਈ ਜਾ ਰਹੀ ਹੈ। ਪਰ ਰਾਜੋਆਣਾ ਦੀ ਆਪਣੀ ਕੀਤੇ ਤੇ ਪਛਤਾਵੇ ਦੀ ਕਮੀ ਨੇ ਇਸ ਮੁੱਦੇ ਨੂੰ ਪੇਚੀਦਾ ਕਰ ਦਿੱਤਾ ਹੈ। ਆਓ ਜਾਣਦੇ ਹਾਂ ਇਸ ਮਾਮਲੇ ਦੀਆਂ ਮੁੱਖ ਗੱਲਾਂ। Balwant Singh Rajoana, ਜਿਸ ਨੂੰ 1995 ਵਿੱਚ ਸਾਬਕਾ ਮੁੱਖ ਮੰਤਰੀ Beant Singh ਦੇ ਕਤਲ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ, ਦੀ ਰਿਹਾਈ ਲਈ ਸਿੱਖ ਸੰਗਠਨ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ੋਰਦਾਰ ਆਵਾਜ਼ ਉਠਾ ਰਹੇ ਹਨ। ਉਹ ਕਹਿੰਦੇ ਹਨ ਕਿ ਰਾਜੋਆਣਾ ਦੀ ਰਹਿਮ ਪਟੀਸ਼ਨ, ਜੋ ਰਾਸ਼ਟਰਪਤੀ ਦੇ ਦਫ਼ਤਰ ਵਿੱਚ 10 ਸਾਲਾਂ ਤੋਂ ਵੱਧ ਸਮੇਂ ਤੋਂ ਲਟਕ ਰਹੀ ਹੈ, ਨੇ ਉਸ ਦੇ ਸੰਵਿਧਾਨਿਕ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਸੰਗਠਨ ਰਾਜੋਆਣਾ ਦੀਆਂ ਕਾਰਵਾਈਆਂ ਨੂੰ Punjab ਦੇ ਅਸ਼ਾਂਤ ਇਤਿਹਾਸ ਨਾਲ ਜੋੜਦੇ ਹਨ, ਜਿੱਥੇ ਸਿੱਖ ਭਾਈਚਾਰੇ ਨਾਲ ਹੋਏ ਅਨਿਆਂ ਨੂੰ ਇਸ ਦਾ ਕਾਰਨ ਦੱਸਿਆ ਜਾਂਦਾ ਹੈ। ਇਸ ਮੰਗ ਨੂੰ ਸਿਆਸੀ ਸਮਰਥਨ ਵੀ ਮਿਲ ਰਿਹਾ ਹੈ। Punjab ਦੇ ਪ੍ਰਮੁੱਖ ਸਿਆਸਤਦਾਨ Ravneet Singh Bittu ਨੇ ਰਾਜੋਆਣਾ ਲਈ ਰਹਿਮ ਦੀ ਹਮਾਇਤ ਕੀਤੀ ਹੈ, ਪਰ ਇਹ ਸਮਰਥਨ ਵਿਵਾਦਾਂ ਵਿੱਚ ਘਿਰਿਆ ਹੋਇਆ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਇੱਕ ਦੋਸ਼ੀ ਅਪਰਾਧੀ ਨੂੰ ਰਹਿਮ ਦੇਣਾ ਲੋਕਤੰਤਰੀ ਸੰਸਥਾਵਾਂ ਤੇ ਹਮਲੇ ਨੂੰ ਜਾਇਜ਼ ਠਹਿਰਾਉਣ ਵਰਗਾ ਹੈ। ਫਿਰ ਵੀ ਬਿੱਟੂ ਦਾ ਰੁਖ ਸਿੱਖ ਵੋਟਰਾਂ ਦੀਆਂ ਭਾਵਨਾਵਾਂ ਨਾਲ ਜੁੜਨ ਦੀ ਕੋਸ਼ਿਸ਼ ਨੂੰ ਦਰਸਾਉਂਦਾ ਹੈ, ਜੋ Punjab ਦੀ ਸਿਆਸਤ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਇਸ ਮਾਮਲੇ ਨੂੰ ਸਭ ਤੋਂ ਵੱਧ ਪੇਚੀਦਾ ਕਰਦਾ ਹੈ ਰਾਜੋਆਣਾ ਦਾ ਆਪਣੇ ਕੀਤੇ ਤੇ ਪਛਤਾਵੇ ਦੀ ਕਮੀ। ਜਿੱਥੇ ਜ਼ਿਆਦਾਤਰ ਦੋਸ਼ੀ ਰਹਿਮ ਲਈ ਪਛਤਾਵਾ ਪ੍ਰਗਟ ਕਰਦੇ ਹਨ, ਰਾਜੋਆਣਾ ਨੇ ਆਪਣੀਆਂ ਕਾਰਵਾਈਆਂ ਨੂੰ 1980 ਅਤੇ 1990 ਦੇ ਦਹਾਕਿਆਂ ਦੇ ਅਨਿਆਏ ਦੇ ਜਵਾਬ ਵਜੋਂ ਠਹਿਰਾਇਆ ਹੈ। ਇਹ ਅਡੋਲ ਰੁਖ ਉਸ ਨੂੰ ਸਮਰਥਕਾਂ ਵਿੱਚ ਸ਼ਹੀਦ ਵਰਗਾ ਬਣਾਉਂਦਾ ਹੈ, ਪਰ ਮਾਨਵੀ ਆਧਾਰਾਂ ਤੇ ਰਹਿਮ ਦੀ ਮੰਗ ਨੂੰ ਕਮਜ਼ੋਰ ਕਰਦਾ ਹੈ।
ਮੈਂ ਆਖਰੀ ਸਾਹ ਤੱਕ ਕੌਮੀ ਸੰਘਰਸ਼ ਨੂੰ, ਆਜ਼ਾਦੀ ਨੂੰ ਸਮਰਪਿਤ ਰਹਾਂਗਾ। ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਮੇਰੀ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ, ਕੌਮ ਦੀ ਆਜ਼ਾਦੀ ਲਈ ਆਖਰੀ ਸਾਹ ਤੱਕ ਲੜਦਾ ਰਹਾਂਗਾ। ਖਾਲਿਸਤਾਨ ਜ਼ਿੰਦਾਬਾਦ! ਖਾਲਿਸਤਾਨ ਜ਼ਿੰਦਾਬਾਦ! ਖਾਲਿਸਤਾਨ ਜ਼ਿੰਦਾਬਾਦ!
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ। ਉਹ ਪਟੀਸ਼ਨ ਐਜ it is 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਬਸਤੇ ਵਿੱਚ ਪਈ ਆ, ਜਿਹਦੀ ਬਾਬਤ ਅਸੀਂ Supreme Court, Honourable Supreme Court ਦਾ ਦਰਵਾਜ਼ਾ ਖੜਕਾ ਚੁੱਕੇ ਹਾਂ, ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਡ ਨਹੀਂ ਮਿਲਿਆ। ਜੇ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ, ਉਹ ਕਮੇਟੀ ਨੇ ਵੀ ਪਹੁੰਚ ਕੀਤੀ, ਪਰ ਉਸ ਪਹੁੰਚ ਦਾ ਵੀ ਸਿੱਟਾ ਇਹ ਨਿਕਲਿਆ ਕਿ ਸਾਨੂੰ ਈਮੇਲ ਰਾਹੀਂ ਕਹਿ ਦਿੱਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮਿਲਣ ਦਾ, ਜਿਸ ਮੁੱਦੇ 'ਚ ਮਿਲਣਾ ਸੀ, ਉਹ ਮੁੱਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ। ਸੋ ਅੱਜ ਬੜੇ ਖੁੱਲ੍ਹ ਕੇ ਸਿੱਖ ਵਿਦਵਾਨਾਂ ਵੱਲੋਂ ਤੇ ਜੁਝਾਰੂ ਜਥੇਬੰਦੀਆਂ ਵੱਲੋਂ ਇਹ ਨਿੱਠ ਕੇ ਵਿਚਾਰ ਆਏ ਆ। ਕੁਛਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ, ਕੁਛ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ। ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜੁਝਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਵਿਰਾਸਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ। ਪਿਛਲੇ ਦਿਨੀਂ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ, ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਡੈਥ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ। ਸਰਕਾਰ ਵਾਅਦੇ ਤੋਂ ਮੁਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਸ਼ਹੀਦੀ ਦੇ ਵਿੱਚ ਗੱਭੇ ਕੋ ਵਾਅਦਾ ਬਣ ਕੇ ਬੈਠੀ ਆ। ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ, ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ, ਉਹਨਾਂ ਨਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਵਸਥਾ ਕੀਪ ਇਨ ਟੱਚ ਰਹਿੰਦੇ ਆ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਸ਼ਾਇਦ ਇੱਕ ਧਿਰ ਦੀ ਪੈਰਵੀ ਕਰਦੇ ਆ।
ਸ਼੍ਰੋਮਣੀ ਅਕਾਲੀ ਦਲ ਜਦੋਂ ਪਹਿਲੀ ਵਾਰ ਜਦੋਂ Supreme Court ਤਰਫੋਂ ਡਾਇਰੈਕਸ਼ਨ ਆਈ ਸੀ, ਸ਼੍ਰੋਮਣੀ ਅਕਾਲੀ ਦਲ ਦੇ ਉਦੋਂ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ, ਉਹਨਾਂ ਨੇ ਕਲੀਅਰ ਕੀਤਾ ਸੀ ਕਿ ਫਾਂਸੀ ਨਹੀਂ ਦੇਣੀ ਚਾਹੀਦੀ ਅਤੇ ਅਸੀਂ ਉਦੋਂ ਦੇ ਸਰਕਾਰ ਨਾਲ, ਹੋਮ ਮਿਨਿਸਟਰੀ ਨਾਲ ਵੀ ਗੱਲ ਕੀਤੀ, ਜੋ ਲੀਗਲ ਸਟੈਪਸ ਲੈਣੇ ਚਾਹੀਦੇ ਸੀ ਉਹ ਵੀ ਕੀਤੇ। ਤੇ ਹੁਣ ਕਿਉਂਕਿ Supreme Court ਨੇ ਡਾਇਰੈਕਸ਼ਨ ਦਿੱਤੀ ਹੈ ਸੈਂਟਰ ਸਰਕਾਰ ਨੂੰ, ਮੈਂ ਸੈਂਟਰ ਸਰਕਾਰ ਨੂੰ ਤੇ ਖਾਸ ਕਰਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਵੀ ਸਾਡੀ ਪਾਰਟੀ ਦੀ ਡੈਲੀਗੇਸ਼ਨ ਜਾਊਗੀ ਤੇ ਮੈਂ ਅਪੀਲ ਡਾਇਰੈਕਟਲੀ ਵੀ ਕਰਦਾ ਕਿ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਜਿੰਨੀ ਸਜ਼ਾ ਹੁੰਦੀ ਹੈ, ਉਹ ਤੋਂ ਜ਼ਿਆਦਾ ਸਜ਼ਾ ਜੇਲ੍ਹ 'ਚ ਉਹਨਾਂ ਨੇ ਕੱਟ ਲਈ ਹੈ ਤੇ ਉਹਨਾਂ ਨੂੰ ਰਿਲੀਜ਼ ਕਰਨਾ।
Supreme Court ਨੇ ਸਰਕਾਰ ਨੂੰ ਇਸ ਮਾਮਲੇ ਤੇ ਫੈਸਲਾ ਦੇਣ ਲਈ 15 ਅਕਤੂਬਰ ਤੱਕ ਦੀ ਮੋਹਲਤ ਦਿੱਤੀ ਹੈ। ਰਾਜੋਆਣਾ ਦਾ ਮਾਮਲਾ ਨਿਆਂ ਅਤੇ ਰਹਿਮ ਵਿਚਕਾਰ ਸੰਤੁਲਨ ਦੀ ਚੁਣੌਤੀ ਨੂੰ ਉਜਾਗਰ ਕਰਦਾ ਹੈ। ਸਿੱਖ ਸੰਗਠਨ ਇਸ ਨੂੰ Punjab ਦੇ ਅਣਸੁਲਝੇ ਇਤਿਹਾਸ ਨਾਲ ਜੋੜਦੇ ਹਨ, ਜਦਕਿ ਸਰਕਾਰ ਰਾਸ਼ਟਰੀ ਸੁਰੱਖਿਆ ਦੀਆਂ ਚਿੰਤਾਵਾਂ ਦਾ ਹਵਾਲਾ ਦਿੰਦੀ ਹੈ। Supreme Court ਦੇ ਦਬਾਅ ਨਾਲ ਇਹ ਮਾਮਲਾ Punjab ਦੇ ਅਤੀਤ ਅਤੇ ਵਰਤਮਾਨ ਨੂੰ ਸੁਲ੍ਹਾ ਕਰਨ ਦੇ ਸੰਘਰਸ਼ ਨੂੰ ਦਰਸਾਉਂਦਾ ਹੈ। ਅਸੀਂ ਇਸ ਮੁੱਦੇ ਉੱਤੇ ਹੋਰ ਅਪਡੇਟ ਲੈ ਕੇ ਆਵਾਂਗੇ। ਇਹ ਸੀ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ ਤਾਜ਼ਾ ਅਪਡੇਟ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।